ਸੋਲ੍ਹਵੀਂ ਲੋਕ ਸਭਾ ਚੋਣਾਂ ਲਈ ਚੰਡੀਗੜ੍ਹ ਦੀ ਇੱਕੋ ਇੱਕ ਸੀਟ ਇਸ ਵਾਰ ਦਿਲਚਸਪ ਬਣੀ ਹੋਈ ਹੈ। ਮੁਕਾਬਲਾ ਇਸ ਵਾਰ ਭਾਵੇਂ ਤਿਕੋਣਾ ਨਜ਼ਰ ਆ ਰਿਹਾ, ਪਰ ਬੀਐਸਪੀ ਦੀ ਉਮੀਦਵਾਰ ਜੰਨਤ ਜਹਾਂ ਨੇ ਮੁਕਾਬਲਾ ਹੋਰ ਵੀ ਰੋਚਕ ਬਣਾ ਦਿੱਤਾ ਹੈ। ਜਿੱਥੇ ਇੱਕ ਪਾਸੇ ਚਾਰ ਵਾਰ ਸਾਂਸਦ ਰਹੇ ਪਵਨ ਕੁਮਾਰ ਬਾਂਸਲ ਮੈਦਾਨ ਵਿੱਚ ਨੇ, ਉੱਥੇ ਦੂਜੇ ਪਾਸੇ ਗਲੈਮਰ ਵਰਲਡ ਤੋਂ ਰਾਜਨੀਤੀ ਵਿੱਚ ਐਂਟਰੀ ਮਾਰਨ ਵਾਲੀਆਂ ਦੋ ਔਰਤਾਂ ਵੀ ਨੇ। ਬੀਜੇਪੀ ਦੀ ਉਮੀਦਵਾਰ ਕਿਰਨ ਖੇਰ ਤੇ ਆਮ ਆਦਮੀ ਪਾਰਟੀ ਤੋਂ ਗੁਲਪਨਾਗ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਮੁਕਾਬਲਾ ਹੋਰ ਵੀ ਸਖਤ ਹੋ ਗਿਆ ਹੈ। ਚੰਡੀਗੜ੍ਹ ਵਿੱਚ ਇੱਕਮਾਤਰ ਸੀਟ ਤੇ ਪੰਜ ਸੌ ਉੱਨੀ ਪੋਲਿੰਗ ਬੂਥਾਂ ਤੇ ਵੋਟਾਂ ਪਾਈਆਂ ਜਾ ਰਹੀਆਂ ਨੇ। Voting ਸਵੇਰ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਚੰਡੀਗੜ੍ਹ ਵਿੱਚ ਛੇ ਲੱਖ ਤੇਰਾਂ ਹਜ਼ਾਰ ਨੌ ਸੌ ਉਨਤਾਲੀ ਵੋਟਰਸ ਨੇ, ਜਿਸ ਦੇ ਵਿੱਚ ਪੰਤਾਲੀ ਫੀਸਦੀ ਮਹਿਲਾ ਵੋਟਰਸ ਨੇ। ਚੰਡੀਗੜ੍ਹ ਵਿੱਚ ਸਤਾਰਾਂ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਜਿਸ ਦੇ ਵਿੱਚ ਕਾਂਗਰਸ, BJP, Bahujan Samaj party, Aam Aadmi party, communist party of India, Janata Dal United party, Bahujan Mukti party, Hindu Satta Ekta party ਤੇ ਇਨਕਲਾਬ ਵਿਕਾਸ ਦਲ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ, ਇਹਨਾਂ ਦੇ ਸਮੇਤ ਅੱਠ ਆਜ਼ਾਦ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਖੜੇ ਨੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਦੇ ਵੀ ਕੜੇ ਇੰਤਜ਼ਾਮ ਕਰ ਦਿੱਤੇ ਗਏ ਨੇ। ਦੋ ਹਜ਼ਾਰ ਚਾਰ ਸੌ ਬਹੱਤਰ ਪੋਲਿੰਗ ਪਰਸੋਨਲ ਬਣਾਏ ਗਏ ਨੇ। ਤਿੰਨ ਸੈਂਟਰਲ ਪੈਰਾਮਿਲਟਰੀ ਫੋਰਸਸ ਤੈਨਾਤ ਕੀਤੀਆਂ ਗਈਆਂ ਨੇ। ਤਿੰਨ ਹਜ਼ਾਰ ਅੱਠ ਸੌ ਅੜਤਾਲੀ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ। ਅਠਾਰਾਂ ਡੀਐਸਪੀ ਮੌਜੂਦ ਰਹਿਣਗੇ ਇਸ ਦੌਰਾਨ। ਤਿੰਨ ਡੀਐਸਪੀ, ਪੰਜ ਸੌ ਉੱਨੀ ਪੋਲਿੰਗ ਬੂਥ ਪੰਜ ਸੌ ਉੱਨੀ ਪੋਲਿੰਗ ਬੂਥ ਬਣਾਏ ਗਏ ਨੇ। ਇੱਕ ਸੌ ਸਤਾਹਠ ਸੈਂਸਿਟਿਵ ਪੋਲਿੰਗ ਬੂਥ ਨੇ ਪੂਰੇ ਚੰਡੀਗੜ੍ਹ ਦੇ ਵਿੱਚ, ਜਿੱਥੇ ਸੁਰੱਖਿਆ ਕੜੀ ਕੀਤੀ ਹੋਈ ਹੈ।